ਪਿਛਲੇ ਪੰਜ ਦਿਨਾਂ ਤੋਂ ਰਾਮ ਬਾਜ਼ਾਰ ਰੁੜਕਾ ਰੋਡ ਵੱਲ ਜਾਣ ਵਾਲੀ ਸੜਕ ਤੇ ਪੀਣ ਵਾਲੇ ਪਾਣੀ ਦੀ ਲੀਕੇਜ ਦੀ ਸਮੱਸਿਆ ਨਾਲ ਦੁਕਾਨਦਾਰ ਖਾਸੇ ਪਰੇਸ਼ਾਨ ਸਨ, ਜਿਸ ਦਾ ਮੁੱਖ ਕਾਰਨ ਸੀ ਕਿ ਲੱਖਾਂ ਲੀਟਰ ਪੀਣ ਵਾਲਾ ਪਾਣੀ ਨਗਰ ਕੌਂਸਲ ਤੇ ਠੇਕੇਦਾਰਾਂ ਦੀ ਲਾਪਰਵਾਹੀ ਕਾਰਨ ਬਰਬਾਦ ਹੋ ਰਿਹਾ ਸੀ, ਜਿਸ ਦੀ ਖਬਰ ਪ੍ਰਕਾਸ਼ਿਤ ਹੋਣ ਤੋਂ ਬਾਅਦ ਮੰਗਲਵਾਰ ਨੂੰ ਨਗਰ ਕੌਂਸਲ ਦੇ ਮੁਲਾਜ਼ਮ ਲੀਕੇਜ ਨੂੰ ਠੀਕ ਕਰਨ ਲਈ ਜਿੱਦਾਂ ਹੀ ਆਏ ਅਤੇ ਜੇਸੀਬੀ ਨਾਲ ਸੜਕ ਪੱਟੀ ਤਾਂ ਨੈਸ਼ਨਲ ਹਾਈਵੇ ਅਥਾਰਟੀ ਦੇ ਹਾਈਵੇ ਪੈਟਰੋਲਿੰਗ ਦੀ ਟੀਮ ਵੀ ਮੌਕੇ ਤੇ ਆ ਗਈ, ਜਿਨ੍ਹਾਂ ਵੱਲੋਂ ਆ ਕੇ ਕੰਮ ਨੂੰ ਰੋਕਣ ਲਈ ਕਿਹਾ ਤੇ ਪਰਮਿਸ਼ਨ ਦੀ ਮੰਗ ਕੀਤੀ। ਇਸ ਮੌਕੇ ਦੁਕਾਨਦਾਰਾਂ ਨੇ ਕਿਹਾ ਕਿ ਸੜਕ ਦੀ ਖਸਤਾ ਹਾਲਤ ਅਤੇ ਇਸ ਵਿੱਚ ਪਏ ਟੋਏ ਹਾਈਵੇ ਪੈਟਰੋਲਿੰਗ ਨੂੰ ਨਜ਼ਰ ਨਹੀਂ ਆ ਰਹੇ। ਇਸ ਸਾਰੇ ਮਾਮਲੇ ਤੋਂ ਬਾਅਦ ਮਾਹੌਲ ਗਰਮਾਉਂਦਾ ਦੇਖ ਹਾਈਵੇ ਪੈਟਰੋਲਿੰਗ ਦੀ ਟੀਮ ਮੌਕੇ ਤੋਂ ਚਲੀ ਗਈ। ਇਸ ਮੁੱਦੇ ਨੂੰ ਲੈ ਕੇ ਕੀ ਕਹਿਣਾ ਸੀ ਦੁਕਾਨਦਾਰਾਂ ਦਾ, ਹਾਈਵੇ ਪੈਟਰੋਲਿੰਗ ਦੀ ਟੀਮ ਅਤੇ ਨਗਰ ਕੌਂਸਲ ਦੇ ਮੁਲਾਜ਼ਮਾਂ ਦਾ, ਤੁਸੀਂ ਖੁਦ ਹੀ ਸੁਣ ਲਵੋ।
ਹਾਂ, ਨਹੀਂ, ਇਹ ਜਿਹੜਾ ਕੰਮ ਚੱਲਦਾ ਪਿਆ ਦੋ ਮਹੀਨਿਆਂ ਤੋਂ ਚੱਲਦਾ ਪਿਆ ਇੱਥੇ, ਉਦੋਂ ਨਹੀਂ ਦੇਖਿਆ ਤੁਸੀਂ?
ਇਹ ਚੋਰੀ ਛੱਪੇ ਕਰਦੇ ਆ ਜੀ, ਜਿੱਦਾਂ ਅੱਜ ਲੱਗੇ ਹੋਏ ਸੀਗੇ।
ਨਹੀਂ, ਉਹ ਤਾਂ ਕੰਮ ਸਾਰਿਆਂ ਨੂੰ ਦਿਖਦਾ।
ਸਰ ਦੇਖੋ, ਗਵਰਨਮੈਂਟ ਕੰਮ ਦੇ ਵਿੱਚ ਤੁਸੀਂ ਜਿਹੜੀ ਦੁਵਿਧਾ ਨਾ ਪਾਓ ਸਾਨੂੰ।
ਦੁਬਈ ਦਾ ਨਹੀਂ, ਇਹ ਸਾਡਾ ਕੰਮ ਹੈ ਭਾਜੀ, ਕੰਮ ਹੈ ਇਹ, ਲੋਕਾਂ ਦੀ ਸਮੱਸਿਆ ਇਹ।
ਗਵਰਨਮੈਂਟ ਦੇ ਤੋਂ ਹੈਗੀ ਆ। ਪਲੀਜ਼, ਬਿਲਕੁਲ ਅਸੀਂ ਰੋਕ ਰਹੇ ਆ ਜੀ, ਵਿਦਆਊਟ ਪਰਮਿਸ਼ਨ ਹੋ ਰਹੇ ਆ।
ਨਹੀਂ, ਉਹ ਜਿਹੜਾ ਕੰਮ ਚੱਲਿਆ ਭਾਜੀ, ਇਹ ਤਿੰਨ ਮਹੀਨੇ ਤੋਂ ਕੰਮ ਚੱਲਦਾ ਪਿਆ, ਤਿੰਨ ਮਹੀਨੇ ਆਪਾਂ ਦੇਖਿਆ ਨਹੀਂ।
Please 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 sir, please sir, cooperate ਕਰੋ, ਇਦਾਂ ਨਾ ਕਰੋ ਪਲੀਜ਼।
ਨਹੀਂ, ਤੁਸੀਂ ਦੱਸ ਦਿਓ, ਤਿੰਨ ਮਹੀਨੇ ਦੇ ਇਹ ਕੰਮ ਦਿਖਿਆ ਨਹੀਂ ਤੁਹਾਨੂੰ?
ਸਾਈਡ ਹੋ ਜਾਓ ਜੀ। ਸਰ, ਇਹਨਾਂ ਤੋਂ ਪਰਮਿਸ਼ਨ ਹੈ ਨਹੀਂ ਹੈ, ਨਜਾਇਜ਼ ਰੋਡ ਪੱਟ ਰਹੇ ਆ।
ਮੈਂ ਉਹੀ ਗੱਲ ਕੀਤੀ, ਤਿੰਨ ਮਹੀਨੇ ਤੋਂ ਕੰਮ ਚੱਲਦਾ ਸੀਗਾ, ਉੱਧਰ ਵੀ ਚੱਲਦਾ, ਇੱਧਰ ਵੀ ਚੱਲਦਾ।
ਉਹ ਆ ਕੇ ਹਨੇਰੇ ਸਵੇਰੇ ਪੱਟ ਜਾਂਦੇ ਆ, ਉਹਦਾ ਪਤਾ ਨਹੀਂ ਲੱਗਾ। ਅੱਜ ਇਹਨਾਂ ਦੀ ਕੰਪਲੇਂਟ ਆ, ਕਾਰਵਾਈ ਹੋ ਰਹੀ ਹੈ ਇਹਨਾਂ ਦੇ ਉੱਪਰ।
ਹਾਂ, ਤੇ ਜਿਹੜੇ ਹੋਰ ਐਨਕਰੋਚਮੈਂਟ ਹੋਈਆਂ, ਟਾਈਲਾਂ ਲੱਗੀਆਂ ਦੁਕਾਨਾਂ ਦੇ ਬਾਹਰਾਂ ਦੇ ਵਿੱਚ।
ਮਿਹਰਬਾਨੀ ਤੁਹਾਨੂੰ। ਸਰ, ਕੋਈ ਕਿਸੇ ਨਾਲ ਕੋਈ ਵੀ ਦਿੱਕਤ ਹੈ, ਤੁਸੀਂ ਕੰਪਲੇਂਟ ਕਰ ਸਕਦੇ ਹੋ।
ਨਹੀਂ, ਤੁਸੀਂ ਆਏ ਵੀ ਸੀਗੇ, ਉਹ ਫਿਰ ਲੱਗ ਗਈਆਂ ਟਾਈਲਾਂ।
ਬਿਲਕੁਲ ਕੰਪਲੇਂਟ ਦੇ ਦਿਓ ਨਾ ਉਹਦੀ, ਉਹ ਪਰਮਿਸ਼ਨ ਲੈ ਲਈ ਹੋਊਗੀ।
ਨਹੀਂ, ਤੁਸੀਂ ਤੁਹਾਡੇ ਇਹ ਇਹ ਕੰਪਲੇਂਟ ਆਈ ਹੈ ਤੁਹਾਨੂੰ? ਇਹ ਕੰਪਲੇਂਟ ਆਈ ਹੈ?
ਬਿਲਕੁਲ ਸਰ, ਪੀ ਆਈ you Ludhiana.
ਕਿਹਨਾਂ ਵੱਲੋਂ ਹੋਈ ਹੈ?
ਹਾਂਜੀ ਸਰ,
ਉਹਨਾਂ ਵੱਲੋਂ ਹੋਈ ਹੈ। ਹੁਣ ਕੀ ਇੱਥੇ ਕਾਰਵਾਈ ਕੀ ਹੈ ਫਿਰ?
ਪਰਮਿਸ਼ਨ ਚੈੱਕ ਕਰ ਰਹੇ ਹਾਂ ਸਰ। ਜੀ ਸਰ,
ਫਿਰ ਕਾਰਵਾਈ ਕੀ ਹੈ ਜੇ ਪਰਮਿਸ਼ਨ ਨਹੀਂ ਹੈਗੀ ਤਾਂ?
ਫਿਰ ਉਹ ਇੰਟੀਮੇਸ਼ਨ ਉੱਪਰ ਆਏਗੀ, ਉਸ ਹਿਸਾਬ ਨਾਲ ਕਾਰਵਾਈ ਕੀਤੀ ਜਾਏਗੀ।
ਕੀ ਸਮੱਸਿਆ ਹੈ?
ਇੱਥੇ ਦਰਅਸਲ ਕਾਫੀ ਦਿਨਾਂ ਤੋਂ ਹਨਾ ਪਾਣੀ ਦੀ ਲੀਕੇਜ ਹੋ ਰਹੀ ਸੀ ਤੇ ਉਹਦੇ ਕਰਕੇ ਦੁਕਾਨਾਂ ਬਾਜ਼ਾਰ 'ਚ ਕਾਫੀ ਪਰੇਸ਼ਾਨੀ ਆ ਰਹੀ ਸੀ ਤੇ ਟ੍ਰੈਫਿਕ ਵਿੱਚ ਦਾ ਗੱਡੀਆਂ ਵਗੈਰਾ ਨਿਕਲਦੀ ਆ, ਉਹਨਾਂ ਨੂੰ ਵੀ ਕੋਈ ਪਰੇਸ਼ਾਨੀ ਆ ਰਹੀ ਸੀ। ਬੇਸ ਕਰਕੇ ਅਸੀਂ ਅੱਜ ਪਟਾ ਕੇ ਪਾਈਪ ਸਹੀ ਕਰਵਾ ਰਹੇ ਆ ਤੇ ਸੀਵਰੇਜ ਬੋਰਡ ਦਾ ਕੰਮ ਚੱਲ ਰਿਹਾ ਹੈ, ਉਧਰਲੇ ਪਾਸੇ ਵੀ ਚੱਲ ਰਿਹਾ, ਇੱਧਰਲੇ ਪਾਸੇ ਵੀ ਚੱਲ ਰਿਹਾ, ਤੇ ਤਾਂ ਇਹ ਬਾਰ-ਬਾਰ ਪੱਟ ਰਹੇ, ਪਰ ਪਰ ਅਸੀਂ ਤਾਂ ਅੱਜ ਆਪਣੀ ਪਾਣੀ ਦੀ ਲੀਕੇਜ ਸਹੀ ਕਰਨ ਆਏ ਆ। ਬਾਕੀ ਤਾਂ ਕੰਮ ਪਹਿਲਾਂ ਤਾਂ ਚੱਲਦਾ ਪਿਆ ਪੱਟ ਪੜਈਏ ਦਾ ਸਾਰਾ।
ਹੁਣ ਕੀ ਪ੍ਰੋਬਲਮ ਕੀ ਆਈ ਹੈ ਇੱਥੇ ਤੁਹਾਨੂੰ?
ਪ੍ਰੋਬਲਮ ਇਹ ਆਈ ਹੈ ਵੀ ਅੱਜ ਹਾਈਵੇ ਨੈਸ਼ਨਲ ਹਾਈਵੇ ਵਾਲੇ ਪੈਟਰੋਲ ਵਾਲੇ ਆਏ ਆ ਤੇ ਇਹ ਸਾਡੇ ਕੰਮ ਨੂੰ ਰੋਕਦੇ ਪਏ ਆ। ਕਹਿੰਦੇ ਤੁਸੀਂ ਪਰਮਿਸ਼ਨ ਨਹੀਂ ਲਈ ਹੋਈ ਕਿਸੇ ਵੀ ਕੰਮ ਦੀ। ਉਧਰ ਵੀ ਪੱਟਿਆ ਹੋਇਆ, ਕਹਿੰਦੇ ਉਹ ਵੀ ਪੱਟਿਆ, ਰਾਤ ਨੂੰ ਪੱਟਿਆ ਨਹੀਂ, ਸਾਨੂੰ ਪਤਾ ਨਹੀਂ। ਤੇ ਕੰਮ ਲਗਭਗ ਦੋ ਤਿੰਨ ਮਹੀਨੇ ਉਹ ਚੱਲਦਾ ਹੋ ਗਿਆ, ਪਹਿਲਾਂ ਇਹਨਾਂ ਨੂੰ ਦਿਸਿਆ ਨਹੀਂ ਤੇ ਅੱਜ ਇਹ ਆ ਕੇ ਸਾਡੇ ਕੋਲ ਸਾਨੂੰ ਰੋਕਦੇ ਪਏ ਆ। ਅੱਜ ਤਾਂ ਸਿਰਫ ਆਪਣੀ ਪਾਣੀ ਦੀ ਲੀਕੇਜ ਰਿਪੇਅਰ ਕਰਨੀ ਆ।
ਇੱਥੇ ਤਾਂ ਪਹਿਲਾਂ ਹੀ ਇਹ ਪੱਟਿਆ ਹੋਇਆ ਸੀਵਰੇਜ ਬੋਰਡ ਨੇ ਜਦੋਂ ਹੋਦੀ ਬਣਾਇਆ ਸੀ।
ਹਾਂਜੀ, ਇੱਥੇ ਹੋਦੀ ਬਣੀ ਹੋਈ ਹੈ ਪਹਿਲੇ ਹੀ, ਤੇ ਉਹਨਾਂ ਨੇ ਜਦੋਂ ਹੋਦੀ ਪ- ਪਹਿਲਾਂ ਵੀ ਲਾਈਨ ਟੁੱਟੀ ਸੀਗੀ, ਉਹ ਲਾਈਨ ਦੁਬਾਰਾ ਟੁੱਟ ਗਈ ਤੇ ਅਸੀਂ ਸਿਰਫ ਰਿਪੇਅਰ ਕਰਨ ਆਏ ਆ ਉਹਨੂੰ।
ਹਾਂ।